ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਕਾਰਜਕਾਰੀ ਸੇਵਾਦਾਰ ਹੋਣ ਦੇ ਨਾਤੇ ਸਮੂਹ ਨਾਨਕ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਰੂਬਰੂ ਹੋ ਰਿਹਾ। ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨੀ ਵਿਦੇਸ਼ਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਜੋ ਲੜਾਈ ਝਗੜੇ ਹੋਏ ਨੇ, ਜੋ ਵੀ ਕਾਰਨਾਮੇ ਹੋਏ ਨੇ, ਉਸ ਦਾ ਜਿੱਥੇ ਸਮੂਹ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਔਰ ਉਹਨਾਂ ਘਟਨਾਵਾਂ ਨੇ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਜਿਹੜਾ ਸਿਰ ਆ ਉਹ ਨੀਵਾਂ ਕਰਤਾ, ਸਾਨੂੰ ਪੂਰੀ ਦੁਨੀਆ ਦੇ ਵਿੱਚ ਸ਼ਰਮਸਾਰ ਹੋਣਾ ਪਿਆ। ਇਹ ਬੜੀ ਮੰਦਭਾਗੀ ਘਟਨਾ ਹੈ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ। ਔਰ ਅਸੀਂ ਭਾਈ ਪੰਥਪ੍ਰੀਤ ਸਿੰਘ ਨੂੰ ਇਹ ਕਵਾਂਗੇ ਕਿ ਭਾਈ ਜਿਹੜੇ ਵਿਵਾਦਿਤ ਮੁੱਦੇ ਨੇ ਉਹਨਾਂ ਦਾ ਜਨਤਕ ਤੌਰ ਦੇ ਉੱਤੇ ਜੀ ਜਿਹਦਾ ਕਿ ਸੰਗਤਾਂ ਵਿਰੋਧ ਕਰਦੀਆਂ ਨੇ, ਉਹਦਾ ਪ੍ਰਚਾਰ ਨਾ ਕੀਤਾ ਜਾਵੇ। ਔਰ ਜਿਹੜੀਆਂ ਸਿੱਖ ਸੰਗਤਾਂ ਨੇ ਜਿਨ੍ਹਾਂ ਨੇ ਗੁਰੂ ਘਰਾਂ ਨੂੰ ਜੰਗ ਦਾ ਅਖਾੜਾ ਬਣਾਇਆ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਰੋਸ ਪ੍ਰਗਟ ਕੀਤਾ ਹੈ, ਇਹ ਤਰੀਕਾ ਗਲਤ ਹੈ। ਇਸ ਤਰ੍ਹਾਂ ਨਹੀਂ ਕਿਸੇ ਮਸਲੇ ਦਾ ਹੱਲ ਲੱਭਿਆ ਜਾ ਸਕਦਾ। ਅਗਰ ਤੁਹਾਨੂੰ ਕਿਸੇ ਗੱਲ ਤੇ ਸ਼ੰਕਾ ਹੈ ਜਾਂ ਤੁਹਾਨੂੰ ਕੁਝ ਗਲਤ ਲੱਗਦਾ ਹੈ ਤੇ ਸਿਆਣੇ ਸੁਚੱਜੇ ਸਿੱਖਾਂ ਵਾਂਗੂ ਬੈਠ ਕੇ ਆਪਾਂ ਉਸ ਦਾ ਜਿਹੜਾ ਹੱਲ ਉਹ ਕੱਢ ਸਕਦੇ। ਸੋ ਅੱਜ ਲੜਨ ਦੀ ਲੋੜ ਨਹੀਂ, ਅੱਜ ਇਕੱਠੇ ਹੋਣ ਦੀ ਲੋੜ ਹੈ। ਅੱਜ ਸਾਨੂੰ ਇੱਕ ਮਿਲ ਬੈਠ ਕੇ ਇੱਕ ਤਾਕਤ ਬਣਨ ਦੀ ਲੋੜ ਆ, ਕਿਉਂਕਿ ਸਾਡੇ ਉੱਤੇ ਹਮੇਸ਼ਾ ਸਰਕਾਰਾਂ ਨੇ ਦਬਾਅ ਬਣਾ ਕੇ ਰੱਖਿਆ, ਸਾਡੇ ਗੁਰੂ ਘਰਾਂ ਦੇ ਹਮਲੇ ਗੁਰੂ ਘਰਾਂ 'ਤੇ ਕੀਤੇ ਨੇ। ਆਪਾਂ ਆਪਸ ਵਿੱਚ ਲੜੀ ਜਾਂਦੇ ਹਾਂ, ਇੱਕ ਦੂਜੇ ਦੀਆਂ ਪੱਗਾਂ ਲਾਹੀ ਜਾਂਦੇ ਹਾਂ, ਕਿਸੇ ਨੂੰ ਰਹਿਤ ਮਰਜ਼ਾਦਾ ਦਾ ਕੋਈ ਖਿਆਲ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ ਕਿ ਅਸੀਂ ਕੀ ਕਰ ਰਹੇ ਹਾਂ, ਕਿੰਨਾ ਨੁਕਸਾਨ ਕਰ ਰਹੇ ਹਾਂ। ਕਿਉਂਕਿ ਆਪਾਂ ਅਜੇ ਜਿਹੜਾ ਧਰਮ ਯੁੱਧ ਮੋਰਚਾ ਲਾਇਆ ਸੀ, ਕੀ ਆਪਾਂ ਉਹਦੀ ਜਿੱਤ ਪ੍ਰਾਪਤ ਕਰ ਲਈ? ਜਾਂ ਜਿਹੜੀ ਦਿੱਲੀ ਕਾਨਪੁਰ ਬੋਕਾਰੋ ਸਿੱਖਾਂ ਦੀ ਨਸਲ ਕੁਸ਼ੀ ਉੱਨੀ ਸੌ ਚੁਰਾਸੀ ਦੇ ਵਿੱਚ ਹੋਈ ਹੈ, ਆਪਾਂ ਨੂੰ ਉਹਦਾ ਇਨਸਾਫ ਮਿਲ ਗਿਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਲਗਾਤਾਰ ਹੋ ਰਹੀ ਹੈ, ਅਜੇ ਤੱਕ ਬੰਦ ਨਹੀਂ ਹੋਈ, ਕੀ ਅਸੀਂ ਉਹਦੇ ਹੱਲ ਵਾਸਤੇ ਸਾਰੇ ਇਕੱਠੇ ਹੋ ਕੇ ਅਸੀਂ ਕੁਝ ਕਰ ਸਕੇ? ਜਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਖਾਤਰ ਜਿਹੜੇ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ, ਅਸੀਂ ਉਹਨਾਂ ਵਾਸਤੇ ਕੁਝ ਇਨਸਾਫ ਦਵਾ ਸਕੇ ਹਾਂ?
ਸਰਸੇ ਵਾਲੇ ਨੇ ਗੁਰੂ ਸਾਹਿਬ ਜੀ ਦਾ ਸਵਾਂਗ ਰਚਿਆ, ਕੀ ਅਸੀਂ ਉਹਨੂੰ ਨੱਥ ਪਾ ਸਕੇ? ਜਾਂ ਬਾਪੂ ਸੂਰਤ ਸਿੰਘ ਜਿਹੜਾ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਭੁੱਖ ਹੜਤਾਲ ਤੇ ਅਜੇ ਵੀ ਬੈਠਾ ਹੈ, ਅਸੀਂ ਉਸ ਲਹਿਰ ਨੂੰ ਕਾਮਯਾਬ ਕਰ ਸਕੇ ਹਾਂ? ਜਾਂ ਫਿਰ ਜਿਹੜੇ ਸਿੰਘ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਸਰਕਾਰ ਨੇ ਇੱਕ ਨੀਤੀ ਦੇ ਤਹਿਤ ਉਹਨਾਂ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ, ਉਹਨਾਂ ਦੀ ਰਿਹਾਈ ਵਾਸਤੇ ਅਸੀਂ ਕੋਈ ਉਦਮ ਕਰ ਸਕੇ ਹਾਂ? ਸੋ ਇਹ ਸਾਡੇ ਸਾਰੇ ਮਸਲੇ ਅਜੇ ਅਧੂਰੇ ਨੇ, ਇਹ ਵਿੱਚ ਵਿਚਾਲੇ ਪਏ ਨੇ। ਜੇ ਸਾਡਾ ਖੂਨ ਇੰਨਾ ਹੀ ਗਰਮ ਹੈ ਜਾਂ ਇੰਨਾ ਹੀ ਅਸੀਂ ਸੁਹਿਰਦ ਹਾਂ ਪੰਥ ਦੇ ਪ੍ਰਤੀ, ਸਾਨੂੰ ਮਾੜੀ ਜਿਹੀ ਗੱਲ ਤੋਂ ਗੁੱਸਾ ਆਉਂਦਾ ਹੈ, ਅਸੀਂ ਕਿਸੇ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੁੰਦੇ, ਅਸੀਂ ਕਿਸੇ ਦੀ ਗੱਲ ਨਹੀਂ ਸੁਣਨਾ ਚਾਹੁੰਦੇ, ਅਸੀਂ ਕਿਸੇ ਗੱਲ ਕਿਸੇ ਦੀ ਗੱਲ ਸੁਣ ਕੇ ਉਹਦਾ ਜਵਾਬ ਦੇਣਾ ਜਾਇਜ਼ ਨਹੀਂ ਸਮਝਦੇ, ਤੇ ਫਿਰ ਗੁਰੂ ਰੂਪ ਖਾਲਸਾ ਜੀ, ਫਿਰ ਆਓ ਪਹਿਲਾਂ ਜਿਹੜੀ ਪਹਿਲੀ ਲੜਾਈ ਲੜਨ ਦੀ ਲੋੜ ਆ, ਆਪਾਂ ਉਹ ਲੜੀਏ। ਜਿਹੜੇ ਸਾਡੇ ਮਸਲੇ ਨੇ ਇਹਨਾਂ ਵਾਸਤੇ ਅਸੀਂ ਇਕਜੁੱਟ ਹੋ ਕੇ ਇੱਕ ਪਾਵਰ ਬਣ ਕੇ ਲੜੀਏ। ਪਰ ਇਹ ਤਾਂ ਗੱਲ ਨਹੀਂ ਨਾ ਠੀਕ ਹੈਗੀ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਜਿੱਥੋਂ ਗੁਰਬਾਣੀ ਪੜ੍ਹ ਕੇ ਸਾਨੂੰ ਸ਼ਾਂਤੀ ਮਿਲਦੀ ਆ, ਸ਼ਕਤੀ ਮਿਲਦੀ ਆ, ਸਾਰਾ ਕੁਝ ਮਿਲਦਾ, ਸਾਨੂੰ ਸਿੱਖਿਆ ਮਿਲਦੀ ਆ, ਅਸੀਂ ਉੱਥੇ ਜਾ ਕੇ ਇੱਕ ਦੂਜੇ ਦੀਆਂ ਪੱਗਾਂ ਲਾਹੀਏ। ਇਹ ਬਹੁਤ ਗਲਤ ਗੱਲ ਹੈ। ਇਸ ਘਟਨਾ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਆ। ਪਰ ਮੈਂ ਉਹਨਾਂ ਵੀਰਾਂ ਨੂੰ ਜਿਹੜੇ ਸੋਸ਼ਲ ਮੀਡੀਆ ਦੇ ਰਾਹੀਂ, ਫੇਸਬੁੱਕ ਰਾਹੀਂ, WhatsApp ਰਾਹੀਂ ਜਿਹੜੇ ਆਪਣੀਆਂ ਪੋਸਟਾਂ ਪਾਉਂਦੇ ਨੇ ਜਾਂ ਉਹ ਦੋ ਧਿਰਾਂ ਦੇ ਵਿੱਚ ਵੰਡੇ ਗਏ ਨੇ, ਜਿਹੜੇ ਦੋਵਾਂ ਪਾਰਟੀਆਂ ਨੂੰ ਫੀਡਬੈਕ ਦੇ ਰਹੇ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਕਿਹੜੀ ਜੰਗ ਜਿੱਤਣੀ ਚਾਹੁੰਦੇ ਨੇ? ਇਹ ਕੀ ਸਾਬਤ ਕਰਨਾ ਚਾਹੁੰਦੇ ਨੇ? ਕੌਣ ਸੱਚਾ ਹੈ, ਕੌਣ ਝੂਠਾ ਹੈ, ਕਿ ਕਿਹੜਾ ਠੀਕ ਆ, ਕਿਹੜਾ ਗਲਤ ਆ? ਇਹ ਇਸ ਤਰ੍ਹਾਂ ਥੋੜ੍ਹੀ ਕਰੀਦਾ। ਅਗਰ ਦੋ ਧਿਰਾਂ ਲੜਦੀਆਂ ਨੇ ਤੇ ਸਾਨੂੰ ਸਾਰਿਆਂ ਨੂੰ ਮਿਲ ਬੈਠ ਕੇ, ਪੰਚਾਇਤ, ਸਿਆਣੇ ਬੰਦੇ ਬੈਠ ਕੇ ਉਹਨਾਂ ਦਾ ਹੱਲ ਕਰਾਉਂਦੇ, ਉਹਨਾਂ ਦਾ ਰਾਜੀਨਾਮਾ ਕਰਾਉਂਦੇ। ਪਰ ਇਹ ਤਾਂ ਗੱਲ ਗਲਤ ਆ ਨਾ ਕਿ ਅਸੀਂ ਉਹਨਾਂ ਨੂੰ ਹੋਰ ਉਤਸ਼ਾਹਤ ਕਰੀਏ। ਮੈਂ ਕਹਿੰਦਾ ਕਿ ਸਿੱਖ ਪੂਰਾ ਸੂਝ-ਬੂਝ ਨਾਲ ਸਿਆਣਾ, ਬਿਲਕੁਲ ਗੁਰੂ ਨੇ ਜਿਹੜਾ ਖਾਲਸਾ ਪੰਥ ਸਾਜਿਆ, ਇਹਨੂੰ ਪੂਰੀ ਅਕਲ ਆ। ਇਸ ਕਰਕੇ ਭਾਈ ਆਪਾਂ ਲੜੀਏ ਨਾ, ਆਪਾਂ ਇਕੱਠੇ ਬੈਠੀਏ ਔਰ ਸਾਰੇ ਬੈਠ ਕੇ ਆਪਾਂ ਮਸਲੇ ਦਾ ਹੱਲ ਲੱਭੀਏ। ਦੇਖੋ, ਜਦੋਂ ਅਸੀਂ ਇਕੱਠੇ ਤੁਰਾਂਗੇ ਫਿਰ ਹਰ ਮਸਲੇ ਦਾ ਹੱਲ ਆ। ਕੋਈ ਵੀ ਇਹ ਸਾਡੇ ਸਾਰੇ ਅੰਦਰੂਨੀ ਮਸਲੇ ਨੇ, ਅਸੀਂ ਇਹਨਾਂ ਨੂੰ ਜਨਤਕ ਕਿਉਂ ਕਰ ਰਹੇ ਹਾਂ? ਸਿਆਣੇ ਕਹਿੰਦੇ ਨੇ ਕਿ ਜੇ ਆਪਣਾ ਢਿੱਡ ਝੱਗਾ ਚੁੱਕੀਏ ਤੇ ਢਿੱਡ ਵੀ ਤਾਂ ਸਾਡਾ ਹੀ ਨੰਗਾ ਹੁੰਦਾ, ਅਸੀਂ ਕਿਹਦੇ ਅੱਗੇ ਸਾਬਤ ਕਰਨਾ ਚਾਹੁੰਦੇ ਹਾਂ? ਇਸ ਕਰਕੇ ਇਹ ਜਿਹੜੀਆਂ ਘਟਨਾਵਾਂ ਨੇ ਇਹ ਬਰਦਾਸ਼ਤ ਤੋਂ ਬਾਹਰ ਨੇ। ਸ੍ਰੀ ਅਕਾਲ ਤਖਤ ਸਾਹਿਬ ਬੜੀ ਮਹਾਨ ਪਦਵੀ ਹੈ, ਸੋ ਕਿਸੇ ਵੀ ਕਿਸਮ ਦੀ ਐਸੀ ਜਿਹੜੀ ਗੱਲ ਆ ਭਵਿੱਖ ਵਿੱਚ ਇਹ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਗਰ ਇਹ ਦੋਵੇਂ ਧਿਰਾਂ ਇਹ ਇਸ ਗੱਲ ਤੋਂ ਬਾਜ ਨਾ ਆਈਆਂ ਤੇ ਮਜਬੂਰਨ ਤੌਰ ਤੇ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਤਲਬ ਕਰਨਾ ਪਊਗਾ। ਇੱਥੇ ਮੈਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਸਿੰਘ ਸਭਾਵਾਂ ਨੇ, ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਭਾਈ ਦੇਖੋ, ਧਰਮ ਦਾ ਪ੍ਰਚਾਰ, ਸਿੱਖੀ ਦਾ ਪ੍ਰਸਾਰ ਕਰਨਾ ਜ਼ਰੂਰੀ ਹੈ, ਪਰ ਜਿਹੜੇ ਵਿਵਾਦਿਤ ਮੁੱਦੇ ਨੇ ਉਹ ਗੁਰਦੁਆਰਿਆਂ ਦੇ ਵਿੱਚ ਨਾ ਉਹਨਾਂ ਦੀ ਇਜਾਜ਼ਤ ਦਿੱਤੀ ਜਾਵੇ। ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਚੜ੍ਹਦੀ ਕਲਾ ਦੇ ਨਾਲ ਅਸੀਂ ਆਪਣੀ ਜਿਹੜੀ ਏਕਤਾ ਕਰਕੇ ਅੱਜ ਇਕੱਠੇ ਹੋਣ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ, ਬੈਠ ਕੇ ਹਰ ਮਸਲੇ ਦਾ ਹੱਲ ਨਿਕਲਦਾ ਹੈ। ਔਰ ਮੈਂ ਆਸ ਕਰਦਾ ਹਾਂ ਕਿ ਸਾਰੀ ਜਿਹੜੀ ਸਿੱਖ ਸੰਗਤ ਆ ਉਹ ਜਿਹੜੀ ਸੂਝ-ਬੂਝ ਤੋਂ ਕੰਮ ਲੈਂਦੀ ਹੋਈ, ਪੰਥਕ ਏਕਤਾ ਨੂੰ ਜਿਹੜਾ ਹੰਗਾਰਾ ਦਿੰਦੀ ਹੋਈ, ਇਹ ਸਭ ਕਾਹੇ ਤੋਂ ਗੁਰੇਜ਼ ਕਰਕੇ ਤੇ ਚੜ੍ਹਦੀ ਕਲਾ ਦੇ ਨਾਲ ਰਹੂਗੀ। ਇੰਨਾ ਕੁਝ ਕਹਿੰਦਾ ਮੈਂ ਆਪ ਸਾਰਿਆਂ ਨੂੰ ਦੁਬਾਰਾ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।